ਜੱਟਾਂ ਦੀਆਂ ਗੋਤਾਂ ਕਿਵੇਂ ਬਣੀਆਂ, ਇਸ ਇਤਿਹਾਸ ਵਿੱਚ ਅੱਜ ਅਸੀਂ ਸਭ ਤੋਂ ਪਹਿਲਾਂ ਗਰਚੇ ਗੋਤ ਦਾ ਇਤਿਹਾਸ ਜੋ ਅਸੀਂ ਦੱਸ ਰਹੇ ਹਾਂ। ਗਰਚੇ ਜੱਟ ਤੰਵਰ ਰਾਜਪੂਤਾਂ ਦੀ ਇੱਕ ਸ਼ਾਖ ਹੈ। ਕਿਸੇ ਸਮੇਂ ਇਸ ਕਬੀਲੇ ਦਾ ਦਿੱਲੀ ਉੱਤੇ ਰਾਜ ਹੁੰਦਾ ਸੀ। ਦਿੱਲੀ ਦੇ ਤੰਵਰ ਰਾਜੇ ਅਨੰਗਪਾਲ ਦੂਜੇ ਦੇ ਕੋਈ ਪੁੱਤਰ ਨਹੀਂ ਸੀ। ਚੌਹਾਨਾਂ ਨੇ ਗਿਆਰਾਂ ਸੌ ਚੌਂਹਠ ਈਸਵੀ ਦੇ ਲਗਭਗ ਦਿੱਲੀ ਉਹਨਾਂ ਤੋਂ ਖੋਹ ਲਈ। ਕੁਝ ਸਮੇਂ ਮਗਰੋਂ ਬਾਅਦ ਪ੍ਰਿਥਵੀ ਰਾਜ ਚੌਹਾਨ ਦਿੱਲੀ ਦਾ ਬਾਦਸ਼ਾਹ ਬਣ ਗਿਆ। ਤੰਵਰ ਦਿੱਲੀ ਦਾ ਇਲਾਕਾ ਛੱਡ ਕੇ ਕਾਫੀ ਗਿਣਤੀ ਵਿੱਚ ਰਾਜਸਥਾਨ ਵਿੱਚ ਉੱਧਰ ਚਲੇ ਗਏ, ਰਾਜਸਥਾਨ ਵੱਲ। ਗਰਚੇ ਵੀ ਦਿੱਲੀ ਦੇ ਤੰਵਰ ਖਜ਼ਾਨਾ ਜਮਨਾ ਨਦੀ ਦੇ ਆਲੇ ਦੁਆਲੇ ਤੋਂ ਉੱਠ ਕੇ ਆਪਣੇ ਤੂਰ ਭਾਈਚਾਰੇ ਨਾਲ ਪਹਿਲਾਂ ਰਾਜਸਥਾਨ ਵੱਲ ਗਏ, ਫਿਰ ਲੁਧਿਆਣੇ ਦੇ ਖੇਤਰ ਵਿੱਚ ਆ ਕੇ ਆਬਾਦ ਹੋ ਗਏ। ਦੱਖਣੀ ਮਾਲੇ ਵਿੱਚ ਸਿੱਧੂ ਬਰਾੜ ਕੋਟਕਪੂਰੇ ਤੱਕ ਬਰਾੜ ਦੀ ਖੇਤਰ ਵਿੱਚ ਫੈਲੇ ਹੋਏ ਸਨ। ਮੋਗੇ ਵਿੱਚ ਗਿੱਲਾਂ ਦਾ ਜ਼ੋਰ ਸੀ। ਨਿਹਾਲੇ ਵਾਲਾ ਖੇਤਰ ਵਿੱਚ ਧਾਲੀਵਾਲਾਂ ਦਾ ਕਬਜ਼ਾ ਸੀ। ਲੁਧਿਆਣੇ ਦੇ ਖੇਤਰ ਹੀ ਬੇਆਬਾਦ ਸੀ। ਜਿਹੜਾ ਲੁਧਿਆਣਾ ਦਾ ਖੇਤਰ ਆਬਾਦ ਨਹੀਂ ਸੀਗਾ। ਗਰੇਵਾਲ ਗਰਚਿਆਂ ਤੋਂ ਮਗਰੋਂ ਹੀ ਲੁਧਿਆਣੇ ਦੇ ਖੇਤਰ ਵਿੱਚ ਆਏ। ਗਰਚੇ ਲੁਧਿਆਣੇ ਦੇ ਖੇਤਰ ਵਿੱਚ ਬਾਰ੍ਹਵੀਂ ਸਦੀ ਵਿੱਚ ਆਏ। ਗਰੇਵਾਲ ਪੰਦਰ੍ਹਵੀਂ ਸਦੀ ਵਿੱਚ ਆਏ। ਗਰਚੇ ਜਮਨਾ ਦਰਿਆ ਦੇ ਹਰੇ ਭਰੇ ਇਲਾਕੇ ਵਿੱਚੋਂ ਆ ਕੇ ਸਤਲੁਜ ਅਤੇ ਬਿਆਸ ਦੇ ਹਰੇ ਭਰੇ ਖੇਤਰਾਂ ਵਿੱਚ ਨਵੇਂ ਪਿੰਡ ਵਸਾ ਕੇ ਵਸ ਗਏ। ਪਰਮਾਰ ਵੀ ਇਸ ਸਮੇਂ ਹੀ ਆਏ। ਗਰਚੇ ਗੋਤ ਦਾ ਜਠੇਰਾ ਪਿੰਡ ਕੁਹਾੜਾ ਜ਼ਿਲ੍ਹਾ ਲੁਧਿਆਣਾ ਵਿੱਚ ਹੈ। ਇਸ ਤੋਂ ਇਲਾਵਾ ਢੰਡਾਰੀ ਕਲਾਂ, ਢੰਡਾਰੀ ਖੁਰਦ, ਸ਼ੰਕਰ, ਬਿਲਗਾ, ਮਜਾਰਾ ਆਦਿ ਪਿੰਡਾਂ ਵਿੱਚ ਵੀ ਗਰਚੇ ਜਿਹੜੇ ਗੋਤ ਦੇ ਕਾਫੀ ਜੱਟ ਉਹ ਰਹਿੰਦੇ ਹਨ। ਦੁਆਬੇ ਵਿੱਚ ਵੀ ਫਿਲੌਰ, ਨਵਾਂ ਸ਼ਹਿਰ ਰੋਡ ਦੇ ਗਰਚੇ ਗੋਤ ਦਾ ਜਿਹੜਾ ਗਰਚਾ ਨਾਮ ਇੱਕ ਪੁਰਾਣਾ ਉੱਘਾ ਪਿੰਡ ਹੈ। ਇਸ ਪਿੰਡ ਵਿੱਚ ਗਰਚੇ ਗੋਤ ਦੇ ਜਠੇਰੇ ਆਦਿ ਦੀ ਅਧਿਆਨਾ ਸਥਾਨ 'ਤੇ ਮੜ੍ਹੀ ਹੈ। ਗਰਚੇ ਗੋਤ ਦੇ ਲੋਕ ਪੂ ਪੂਜਾ ਕਰਦੇ ਹਨ। ਆਦਿ ਮਹਾਨ ਸੰਨਿਆਸੀ ਸੀ। ਗਰਚਿਆਂ ਦੇ ਪੁਰੋਹਿਤ ਬ੍ਰਾਹਮਣ ਹਨ। ਰੋਪੜ ਜ਼ਿਲ੍ਹਾ ਦੁਆਬੇ ਵਿੱਚ ਗਰਚੇ ਦਲਿਤ ਜਾਤੀ ਵਿੱਚ ਵੀ ਹਨ, ਕੁਝ ਹਿੰਦੂ ਵੀ ਹਨ। ਮਾਨਸਾ ਇਲਾਕੇ ਦੇ ਜਿਹੜੇ ਪਿੰਡ ਬਿਰੋਕੇ ਕਲਾਂ ਵਿੱਚ ਦਲਿਓ, ਔਲਖ, ਚਹਿਲ ਅਤੇ ਗਰਚੇ ਜੱਟ ਵੱਸਦੇ ਹਨ।
ਗਰਚੇ ਆਪਣਾ ਪਿਛੋਕੜ ਜਿਹੜਾ ਲੁਧਿਆਣਾ ਜ਼ਿਲ੍ਹਾ ਹੀ ਉਹ ਦੱਸਦੇ ਹਨ। ਲੁਧਿਆਣੇ ਜ਼ਿਲ੍ਹੇ ਦੇ ਗਰਚੇ ਜੱਟ ਸਮਾਜਿਕ ਅਤੇ ਰਾਜਨੀਤਿਕ ਤੌਰ 'ਤੇ ਕਾਫੀ ਪ੍ਰਭਾਵਸ਼ਾਲੀ ਹਨ। ਇਹਨਾਂ ਦੀ ਜਿਹੜੀ ਆਰਥਿਕ ਹਾਲਤ ਵੀ ਠੀਕ ਹੈ। ਇਹਨਾਂ ਦੇ ਜਿਹੜੇ ਕੁਝ ਪਿੰਡ ਪਾਇਲ ਕੋਲ ਵੀ ਹਨ। ਢੰਡਾਰੀ ਪਿੰਡ ਦੇ ਸਰਦਾਰ ਅਸ਼ੂਰ ਸਿੰਘ ਗਰਚਾ ਨੇ ਵੀ ਲੇਖਕ ਨੂੰ ਗਰਚੇ ਗੋਤ ਬਾਰੇ ਕਾਫੀ ਜਾਣਕਾਰੀ ਦਿੱਤੀ ਹੈ। ਸੀੜੇ, ਚੰਦੜ, ਢੰਡੇ, ਕੰਦੋਲੇ, ਖੋਸੇ, ਨੈਣ ਵੀ ਤੂਰਾਂ ਦੇ ਹੀ ਉਪਗੋਤ ਹਨ, ਯਾਨੀ ਇਹਨਾਂ ਵਿੱਚੋਂ ਹੀ ਹਨ ਉਹ ਵੀ। ਬਹੁਤੇ ਗਰਚੇ ਲੁਧਿਆਣੇ ਦੇ ਦੁਆਬੇ ਵਿੱਚ ਵੀ ਆਪਣੇ ਆਬਾਦ ਹੋ ਗਏ। ਪੰਜਾਬ ਵਿੱਚ ਵੀ ਗਰਤੇ ਜਿਹੜੇ ਗਰਚੇ ਜੱਟਾਂ ਦੀ ਗਿਣਤੀ ਘੱਟ ਹੈ, ਕਿਉਂਕਿ ਇਹ ਤੂਰਾਂ ਦਾ ਹੀ ਇਹ ਜਿਹੜਾ ਛੋਟਾ ਗੋਤ ਹੈ। ਤੂਰ ਜੱਟਾਂ ਦਾ ਪੁਰਾਣਾ ਗੋਤ ਹੈ। ਇਹ ਆਪਣਾ ਜਿਹੜਾ ਸੰਬੰਧ ਹੈ ਮਹਾਂਭਾਰਤ ਦੇ ਪਾਂਡੂ ਨਾਲ ਜੋੜਦੇ ਹਨ। ਮਹਾਂਭਾਰਤ ਦੇ ਸਮੇਂ ਵੀ ਪੰਜਾਬ ਵਿੱਚ ਤਰਿਆਸੀ ਜੱਟ ਕਬੀਲੇ ਆਬਾਦ ਸਨ। ਜੱਟਾਂ ਦੇ ਖੱਤਰੀਆਂ ਦੇ ਕਈ ਗੋਤ ਸਾਂਝੇ ਹਨ। ਜੱਟਾਂ ਦੇ ਜਿਹੜੇ ਖੱਤਰੀਏ ਆ ਉਹਨਾਂ ਦੇ ਕਈ ਗੋਤ ਸਾਂਝੇ ਹਨ। ਜੱਟਾਂ ਦੇ ਕਈ ਪ੍ਰਾਚੀਨ ਰਾਜ ਘਰਾਣੇ ਭਾਰਤ ਦੇ ਪ੍ਰਾਚੀਨ ਇਤਿਹਾਸ ਵਿੱਚ ਬਹੁਤ ਉੱਘੇ ਤੇ ਸ਼ਕਤੀਸ਼ਾਲੀ ਹਨ। ਗਰਚਾ ਵੀ ਜੱਟਾਂ ਦਾ ਉੱਘਾ ਤੇ ਛੋਟਾ ਗੋਤ ਹੈ। ਤੂਰਾਂ ਦੀਆਂ ਕਈ ਮੁਹੀਆਂ ਹਨ। ਅਸਲ ਵਿੱਚ ਤੂਰਾਂ ਜਾਂ ਤਵਰਾਂ ਦਾ ਮੁੱਢਲਾ ਘਰ ਮੱਧ ਏਸ਼ੀਆ ਦਾ ਤੁਰਕਸਤਾਨ ਖੇਤਰ ਹੀ ਹੈ। ਬਹੁਤੀਆਂ ਜੱਟ ਜਾਤੀਆਂ ਈਰਾਨ ਤੇ ਅਫਗਾਨਿਸਤਾਨ ਦੇ ਰਸਤੇ ਹੀ ਵੱਖ ਵੱਖ ਸਮੇਂ ਭਾਰਤ ਵਿੱਚ ਪਹੁੰਚੀਆਂ ਸਨ। ਸਿੰਧ, ਜਮਨਾ ਤੇ ਰਾਵੀ ਆਦਿ ਦੇ ਦਰਿਆਵਾਂ ਦੇ ਖੇਤਰਾਂ ਵਿੱਚ ਸਦਾ ਲਈ ਜਿਹੜੀਆਂ ਉਹ ਵਸ ਗਏ, ਆਬਾਦ ਹੋ ਗਏ। ਪਹਿਲਾਂ ਗਰਚੇ ਜਿਹੜੇ ਕੇਵਲ ਜਮਨਾ ਦੇ ਖੇਤਰ ਵਿੱਚ ਹੀ ਆਬਾਦ ਸਨ। ਹੁਣ ਮਾਲਵੇ ਅਤੇ ਦੁਆਬੇ ਵਿੱਚ ਦੂਰ ਦੂਰ ਤੱਕ ਵਸਦੇ ਹਨ। ਗਰਚਾ ਜਗਤ ਪ੍ਰਸਿੱਧ ਗੋਤ ਹੈ, ਬਹੁਤ ਹੀ ਪ੍ਰਸਿੱਧ ਹੈ ਗੋ ਗੋਤ ਜਿਹੜਾ ਪੰਜਾਬ ਦਾ ਜੱਟਾਂ ਵਿੱਚ ਜਿਹੜਾ ਉਹਨਾਂ ਦਾ ਬੋਲਬਾਲਾ ਹੈ। ਇਹਨਾਂ ਦਾ ਸਮਾਜਿਕ ਅਤੇ ਰਾਜਨੀਤਿਕ ਦਰਜਾ ਵੀ ਰਾਜਪੂਤਾਂ ਅਤੇ ਬ੍ਰਾਹਮਣਾਂ ਆਦਿ ਤੋਂ ਉੱਚਾ ਹੈ। ਆਰਥਿਕ ਹਾਲਤ ਚੰਗੀ ਹੋਣ ਦੇ ਕਾਰਨ ਜੀਵਨ ਪੱਧਰ ਵੀ ਠੀਕ ਹੈ। ਸੋ ਇਹਨਾਂ ਦਾ ਜਿਹੜਾ ਗਰਚਾ ਗਰਚੇ ਗੋਤ ਬਾਰੇ ਇਹ ਸਨ, ਉਹਨਾਂ ਦਾ ਕੁਝ ਇਤਿਹਾਸ ਸੀ ਉਹਨਾਂ ਦਾ ਜਿਹੜਾ ਜੋ ਕਿਤਾਬ ਵਿੱਚ ਛਪਿਆ ਹੋਇਆ ਹੈ। ਅੱਗੇ ਅਸੀਂ ਚੱਲਦੇ ਹਾਂ ਖੋਸੇ ਗੋਤ ਵੱਲ। ਖੋਸੇ ਜੱਟਾਂ ਦਾ ਜਿਹੜਾ ਬੈਕਗਰਾਉਂਡ ਹੈ, ਉਹਨਾਂ ਦੇ ਜਿਹੜੇ ਇਤਿਹਾਸ ਹੈ।
ਇਹ ਤੰਵਰ ਰਾਜਪੂਤ ਉਹਨਾਂ ਦੀ ਇੱਕ ਸ਼ਾਖਾ ਹਨ। ਚੌਹਾਨ ਚੌਹਾਨਾਂ ਨੇ ਤੰਵਰਾਂ ਤੋਂ ਦਿੱਲੀ ਦਾ ਰਾਜ ਖੋਹ ਲਿਆ। ਪ੍ਰਸਿੱਧ ਇਤਿਹਾਸਕਾਰ ਡਾਕਟਰ ਫੌਜਾ ਸਿੰਘ ਨੇ ਆਪਣੀ ਜਿਹੜੀ ਕਿਤਾਬ ਮਹਾ ਪੰਜਾਬ ਦਾ ਇਤਿਹਾਸ ਜਿਲਦ ਤੀਜੀ ਵਿੱਚ ਲਿਖਿਆ ਹੈ ਕਿ ਸੰਬਰ ਜਾਂ ਅਜਮੇਰ ਦੇ ਚੌਹਾਨਾਂ ਅਤੇ ਦਿੱਲੀ ਦੇ ਤੁਮ ਤੁਮਾਰਾਂ ਵਿਚਕਾਰ ਲੜਾਈਆਂ ਤੇ ਇੱਕ ਬਹੁਤ ਲੰਮੇ ਸਿਲਸਿਲੇ ਤੋਂ ਬਾਅਦ ਦਿੱਲੀ ਜਿਹੜੀ ਆ ਗਿਆਰਾਂ ਸੌ ਚੌਂਹਠ ਈਸਵੀ ਤੋਂ ਪਹਿਲਾਂ ਚੌਹਾਨਾਂ ਦੇ ਕਬਜ਼ੇ ਵਿੱਚ ਆ ਗਈ ਸੀ। ਪੰਜਾਬ ਵਿੱਚ ਤੰਵਰਾਂ ਨੂੰ ਤੂਰ ਕਿਹਾ ਜਾਂਦਾ ਹੈ। ਤੂਰ ਆਪਣਾ ਦਿੱਲੀ ਦਾ ਰਾਜ ਖੁਆ ਕੇ ਗਿਆਰਾਂ ਸੌ ਚੌਂਹਠ ਈਸਵੀ ਦੇ ਮਗਰੋਂ ਪੰਜਾਬ ਦੇ ਮੋਗੇ ਦੇ ਇਲਾਕੇ ਵਿੱਚ ਆ ਗਏ। ਰਾਜ ਖਸਾਉਣ ਤੋਂ ਹੀ ਇਹਨਾਂ ਦਾ ਨਾਮ ਖੋਸੇ ਪੈ ਗਿਆ। ਰਾਜ ਯਾਨੀ ਖੁੱਸ ਗਿਆ ਇਹਨਾਂ ਤੋਂ ਜਿਹੜਾ ਸੀ, ਸੋ ਸਾਰੇ ਇਹਨਾਂ ਨੂੰ ਖੋਸੇ ਕਹਿਣ ਲੱਗ ਪਏ। ਇਸ ਗੋਤ ਦਾ ਵਡੇਰਾ ਰਣਧੀਰ ਸਿੰਘ ਸੀ। ਜਿਸ ਜਗ੍ਹਾ ਖੋਸੇ ਠਹਿਰੇ ਉਹਨਾਂ ਦਾ ਨਾਮ ਖੋਸਾ ਰਣਧੀਰ ਪੈ ਗਿਆ। ਇਹ ਪਿੰਡ ਜਨੇਰ ਤੋਂ ਦੋ ਕੁ ਮੀਲ ਦੂਰ ਸਤਲੁਜ ਦਰਿਆ ਦੇ ਪੁਰਾਣੇ ਵਹਿਣ ਉੱਤੇ ਹੈ। ਖੋਸੇ ਗੋਤ ਦੇ ਲੋਕ ਖੋਸਾ ਰਣਧੀਰ ਪਿੰਡ ਦੇ ਛੱਪਰ ਉੱਤੇ ਗੋਤ ਦਾ ਤੂਰ ਹੈ, ਪਰ ਉਹਨਾਂ ਦਾ ਗੋਤ ਤਾਂ ਤੂਰ ਹੈ, ਪਰ ਇਹਨਾਂ ਦੀ ਜਿਹੜੀ ਅਲ ਖੋਸੇ ਹੀ ਗੋਤ ਦੇ ਤੌਰ 'ਤੇ ਪ੍ਰਸਿੱਧ ਹੋਈ। ਗਿਆਰਾਂ ਉੱਨੀ ਸੌ ਜਿਹੜੀ ਆ ਗਿਆਰਾਂ ਈਸਵੀ ਦੇ ਰਿਪੋਰਟ ਅਨੁਸਾਰ ਰਤੀਆਂ ਪਿੰਡ ਦੇ ਖੋਸੇ ਜਨੇਊ ਪਾਉਂਦੇ ਅਤੇ ਦੂਜਿਆਂ ਨਾਲੋਂ ਵਰਤਣ ਤੋਂ ਪਰਹੇਜ਼ ਕਰਦੇ ਹਨ। ਪਹਿਲਾਂ ਪਹਿਲ ਖੋਸੇ ਆਉਣ ਤੋਂ ਮਗਰੋਂ ਖੋਸਿਆਂ ਨੇ ਆਪਣੇ ਪੁਰਾਣੇ ਰਸਮ ਰਿਵਾਜ ਛੱਡ ਦਿੱਤੇ। ਵਿੱਦਿਆ ਪ੍ਰਾਪਤ ਕਰਕੇ ਤਰੱਕੀ ਦੀ ਵੀ ਕੀਤੀ, ਉਹਨਾਂ ਨੇ ਕਾਫੀ ਤਰੱਕੀ ਕੀਤੀ। ਮੋਗੇ ਦੇ ਨਾਲ ਵਸਦੇ ਬਾਰਾਂ ਪਿੰਡ ਹਨ ਉਹਨਾਂ ਦੇ। ਇਹਨਾਂ ਦਾ ਮੋਢੀ ਪਿੰਡ ਤਾਂ ਖੋਸਾ ਰਣਧੀਰ ਹੀ ਹੈ। ਅਟਾਰੀ ਅਤੇ ਬਲਖੰਡੀ ਦੇ ਸਰਦਾਰ ਖੋਸੇ ਸਿੱਖ ਹਨ। ਖੋਸੇ ਕਲਾਂ ਹੀ ਉਹ ਜਿਹੜਾ ਖੋਸੇ ਜੱਟਾਂ ਦਾ ਬਹੁਤ ਵੱਡਾ ਪਿੰਡ ਹੈ। ਫਿਰੋਜ਼ਪੁਰ ਦੇ ਇਲਾਕੇ ਵਿੱਚ ਖੋਸੇ ਜੱਟਾਂ ਦੇ ਕਈ ਪਿੰਡ ਹਨ। ਜੀਰਾ ਵਿੱਚ ਖੋਸਾ ਕੋਟਲਾ, ਮੋਗੇ ਵਿੱਚ ਖੋਸਾ ਪਾਂਡੋ, ਤਲਵੰਡੀ ਭਾਈ ਵਿੱਚ ਹੋਲਾਂ ਵਾਲੀ ਜਿਹੜਾ ਖੋਸਿਆਂ ਦਾ ਜਿਹੜਾ ਕਾਫੀ ਭਾਰੀ ਗਿਣਤੀ ਵਿੱਚ ਉੱਥੇ ਖੋਸੇ ਰਹਿੰਦੇ ਹਨ। ਕੁਝ ਖੋਸੇ ਮੁਕਤਸਰ ਅਤੇ ਸਿਰਸੇ ਦੇ ਇਲਾਕੇ ਵਿੱਚ ਜਿਹੜੇ ਰਹਿੰਦੇ ਹਨ। ਬਠਿੰਡੇ ਦੇ ਇਲਾਕੇ ਵਿੱਚ ਵੀ ਖੋਸਾ ਪਿੰਡ ਖੋਸੇ ਜੱਟਾਂ ਦਾ ਹੈ, ਖੋਸੇ ਜੱਟਾਂ ਦਾ ਨਾਂ ਪਿੰਡ ਦਾ। ਇੱਕ ਖੋਸਾ ਪਿੰਡ ਸਰਹੱਦ ਦੇ ਨਜ਼ਦੀਕ ਖੋਸੇ ਜੱਟਾਂ ਦਾ ਹੈ।
ਇਸ ਪਿੰਡ ਦੇ ਲਾਲ ਸਿੰਘ ਖੋਸੇ ਨੇ ਮੁਗਲਾਂ ਨਾਲ ਟੱਕਰ ਲਈ ਸੀ। ਇਸ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦਗੰਜ ਸੁਲੀਨਾ, ਜ਼ਿਲ੍ਹਾ ਮੋਗਾ ਵਿੱਚ ਬਣਿਆ ਹੋਇਆ ਹੈ। ਇੱਕ ਹੋਰ ਰਵਾਇਤ ਹੈ ਕਿ ਖੋਸਿਆਂ ਦੇ ਵਡੇਰੇ ਰਣਧੀਰ ਨੂੰ ਦਿੱਲੀ ਛੱਡਣ ਮਗਰੋਂ ਬਚਪਨ ਵਿੱਚ ਜਨਮ ਸਮੇਂ ਕਿਸੇ ਇੱਲ ਨੇ ਬਚਾ ਲਿਆ ਸੀ। ਇਸ ਕਾਰਨ ਉਹ ਵਿਆਹ ਸ਼ਾਦੀਆਂ ਸਮੇਂ ਖੁਸ਼ੀ ਇੱਲਾਂ ਨੂੰ ਰੋਟੀਆਂ ਪਾਉਂਦੇ, ਖੁਸ਼ੀ ਵਿੱਚ ਜਿਹੜੇ ਇੱਲਾਂ ਨੂੰ ਰੋਟੀਆਂ ਪਾਉਂਦੇ ਹਨ। ਖੋਸਿਆਂ ਦੀਆਂ ਰਸਮਾਂ ਆਮ ਜੱਟਾਂ ਨਾਲ ਮਿਲਦੀਆਂ ਨਹੀਂ ਹਨ। ਵਿਆਹ ਸਮੇਂ ਖੋਸੇ ਗੋਤ ਦਾ ਜਿਹੜਾ ਡੂਮ ਚਰਖੇ ਤੇ ਤਕਲੇ ਨੂੰ ਛੁਪਾ ਕੇ ਰੱਖਦਾ ਹੈ। ਵਿਆਹੁੰਦੜ ਜੋੜੀ ਨੂੰ ਇਸ ਇਸ ਨੂੰ ਲੱਭਦੀ ਹੈ। ਵਿਆਹੁੰਦੜ ਜੋੜੀ ਜਿਹੜੀ ਹੈ, ਕੁੜੀ ਅਤੇ ਮੁੰਡਾ, ਇਸ ਤਰ੍ਹਾਂ ਬਹਾਦਰੀ ਜਿਹੜੀ ਬਰਾਦਰੀ ਹੈ ਪੂਰੀ ਜੋੜੀ ਦੀ ਅਕਲ ਪਰਖ ਕਰਦੀ ਹੈ, ਉਹਨਾਂ ਨੂੰ ਪਰਖ ਕਰਦੀ ਹੈ ਉਹਨਾਂ ਦੀ ਕਿ ਲੱਭ ਸਕਦੇ ਕਿ ਨਹੀਂ। ਹੁਣ ਬਹੁਤੇ ਜੱਟਾਂ ਨੇ ਪੁਰਾਣੇ ਰਿਵਾਜ ਛੱਡ ਦਿੱਤੇ ਹਨ। ਕੁਝ ਤਰਖਾਣਾਂ ਦਾ ਗੋਤ ਵੀ ਖੋਸਾ ਹੁੰਦਾ ਹੈ। ਹੋ ਸਕਦਾ ਕਿ ਕੁਝ ਗਰੀਬ ਜੱਟ ਤਰਖਾਣ ਕੰਮ ਕਰਨ ਕਰਕੇ ਤਰਖਾਣ ਬਰਾਦਰੀ ਵਿੱਚ ਰਲ ਮਿਲ ਗਏ ਹੋਣ। ਤਰਖਾਣ ਇਸਤਰੀਆਂ ਨਾਲ ਵਿਆਹ ਕਰਾਉਣ ਕਾਰਨ ਵੀ ਕਈ ਜੱਟ ਗੋਤ ਤਰਖਾਣ ਜਾਤੀ ਵਿੱਚ ਰਲ ਗਏ। ਗੋਤ ਨਹੀਂ ਬਦਲਿਆ, ਪਰ ਜਾਤੀ ਬਦਲ ਗਈ। ਪੰਜਾਬ ਵਿੱਚ ਖੋਸੇ ਗੋਤ ਦੇ ਲੋਕ ਘੱਟ ਹਨ। ਕੁਝ ਖੋਸੇ ਆਪਣਾ ਗੋਤ ਤੂਰ ਵੀ ਲਿਖਦੇ ਹਨ, ਕੰਦੋਲੀ ਧੱਦੇ ਨਾਲ ਜਾਂ ਕੰਦੋਲੇ ਦੱਦੇ ਨਾਲ। ਨੈਣ, ਚੰਦੜ, ਸੀੜੇ, ਢੰਡੇ ਅਤੇ ਗਰਚੇ ਵੀ ਤੂਰਾਂ ਵਿੱਚੋਂ ਹੀ ਹਨ। ਤੂਰ ਵੱਡਾ ਗੋਤ ਹੈ। ਖੋਸੇ ਇਹ ਮੁਸਲਮਾਨ ਬਲੋਚ ਵੀ ਹਨ। ਇਹਨਾਂ ਦੀ ਖੋਸੇ ਜੱਟਾਂ ਨਾਲ ਕੋਈ ਵੀ ਸਾਂਝ ਨਹੀਂ ਰਲਦੀ। ਤੰਵਰ ਜਾਂ ਤੂਰ ਜੱਟਾਂ ਦਾ ਬਹੁਤ ਹੀ ਪ੍ਰਾਚੀਨ ਰਾਜ ਘਰਾਣਾ ਹੈ। ਇਹ ਪਾਂਡੂ ਬੰਸ ਨਾਲ ਸੰਬੰਧਿਤ ਰੱਖਦੇ ਹਨ। ਖੋ ਖੋਸਾ ਤੂਰ ਜੱਟਾਂ ਦਾ ਪ੍ਰਸਿੱਧ ਉਪਗੋਤ ਹੈ। ਇਹਨਾਂ ਨੇ ਦੂਸਰੇ ਮੁਲਕਾਂ ਵਿੱਚ ਜਾ ਕੇ ਬਹੁਤ ਤਰੱਕੀ ਕੀਤੀ। ਖੋਸਿਆਂ ਵਾਂਗ ਸੀੜੇ ਵੀ ਤੰਵਰਾਂ ਵਿੱਚੋਂ ਹਨ। ਤੰਵਰ ਤੇ ਤੂਰ ਵੀ ਇੱਕੋ ਹੀ ਗੋਤ ਹੈ। ਜਦੋਂ ਦੁਸ਼ਮਣ ਨੇ ਤੂਰਾਂ ਦੇ ਕਿਲ੍ਹੇ 'ਤੇ ਕਬਜ਼ਾ ਕਰ ਲਿਆ ਤਾਂ ਕੁਝ ਤੂਰ ਸੀੜੀ ਲਾ ਕੇ ਕਿਲ੍ਹੇ ਵਿੱਚੋਂ ਨਿਕਲ ਕੇ ਪੰਜਾਬ ਵਿੱਚ ਆ ਕੇ ਜੱਟ ਭਾਈਚਾਰੇ ਵਿੱਚ ਰਲ ਮਿਲ ਗਏ। ਇਹਨਾਂ ਦੀ ਅੱਲ ਸੀੜੇ ਪੈ ਗਈ। ਤੂਰ ਦਿੱਲੀ ਦਾ ਰਾਜ ਖੁੱਸਣ ਮਗਰੋਂ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਆ ਕੇ ਭਾਰੀ ਗਿਣਤੀ ਵਿੱਚ ਆਬਾਦ ਹੋ ਗਏ, ਵਸ ਗਏ। ਤੰਵਰ ਰਾਜਪੂਤ ਵੀ ਹਨ ਅਤੇ ਜੱਟ ਵੀ, ਜਿਹੜੇ ਤੰਵਰ ਹਨ। ਪੰਜਾਬ ਵਿੱਚ ਤੰਵਰਾਂ ਦੇ ਕਈ ਛੋਟੇ ਛੋਟੇ ਗੋਤ ਵੀ ਹਨ। ਸੋ ਇਹ ਸੀ ਖੋਸੇ ਗੋਤ ਦਾ ਇਤਿਹਾਸ, ਉਹਨਾਂ ਦਾ ਪਿਛੋਕੜ। ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ? ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਇਸ ਚੈਨਲ ਨੂੰ ਜੀ ਅਗਰ ਤੁਸੀਂ ਨਵੇਂ ਹੋ ਤਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।